ਚੰਨ ਦੇ ਵਿਹੜੇ ਅੰਦਰ ਜਿਹੜੇ ਉਪਗ੍ਰਹਿ ਤੂੰ ਛੱਡੇ ਨੇ, ਮੰਗਲ ਗ੍ਰਹਿ ਦੀਆਂ ਖ਼ਬਰਾਂ ਰੱਖਦਾ, ਕਿੰਨੇ ਟੋਏ ਖੱਡੇ ਨੇ। ਹੱਦਾਂ ਉੱਤੇ ਮਿਸਾਈਲਾਂ, ਰਾਕਟ, ਤੋਪਾਂ ਬੀੜ ਕੇ ਰੱਖੀਆਂ ਤੂੰ, ਫਿਰਦਾ ਏਂ ਹੰਕਾਰਿਆ ਕੱਢਦਾ ਸੂਰਜ ਦੇ ਵੱਲ ਅੱਖੀਆਂ ਤੂੰ। ਇੱਕੋ ਕਾਨੇ ਖੂੰਜੇ ਲਾ ਕੇ ਰੱਖ ਦਿੱਤੀ ਵਿਗਿਆਨ, ਸਮਝ ਨਹੀਂ ਆਉਂਦੀ ਕਿਹੜੀ ਦੌੜ ਵਿੱਚ ਲੱਗਿਆ ਏ ਇਨਸਾਨ। ਲੈ ਨੀ ਜਿੰਦੇ ਜਹਾਨ ਵੇਖ ਲਏ, ਕਿੱਦਾਂ ਦੇ ਇਨਸਾਨ ਵੇਖ ਲਏ। ਲਾਸ਼ਾਂ ਉੱਤੇ ਬਹਿ ਕੇ ਲੋਕੀ ਵੇਚਣ ਕਿਵੇਂ ਸਮਾਨ ਵੇਖ ਲਏ। ਮੋਈ ਮਿੱਟੀ ਰੋਲਣ ਲੱਗ ਪਏ, ਬੰਦ ਹੁੰਦੇ ਸ਼ਮਸ਼ਾਨ ਵੇਖ ਲਏ। ਐਨਾਂ ਅੱਖੀਆਂ ਨੇ ਲਹੂ ਦੇ ਰਿਸ਼ਤੇ ਹੁੰਦੇ ਲਹੂ ਲੁਹਾਨ ਵੇਖ ਲਏ। ਪਰ ਡਾਕਟਰ ਨਰਸਾਂ ਦੀ ਸੂਰਤ ਵਿੱਚ ਸੱਚਮੁੱਚ ਦੇ ਭਗਵਾਨ ਵੇਖ ਲਏ। ਵਾਰ-ਵਾਰ ਤੂੰ ਕਿਉਂ ਕੁਦਰਤ ਦਾ ਲੈਂਦਾ ਇਮਤਿਹਾਨ? ਸਮਝ ਨਹੀਂ ਆਉਂਦੀ ਕਿਹੜੀ ਦੌੜ ਵਿੱਚ ਲੱਗਿਆ ਏ ਇਨਸਾਨ। ਸਮਝ ਨਹੀਂ ਆਉਂਦੀ ਕਿਹੜੀ ਦੌੜ ਵਿੱਚ ਲੱਗਿਆ ਏ ਇਨਸਾਨ। ਧੰਨਵਾਦ ਜੀ।